ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਭਗਤ ਕਬੀਰ ਜੀਓ ਕੇ ਕਬੀਰ ਮੇਰੀ ਸਿਮਰਨੀ, ਰਸਨਾ ਉਪਰ ਰਾਮ। ਆਦ ਜੁਗਾਦੀ ਸਗਲ ਭਗਤ, ਤਾ ਕੋ ਸੁਖ ਬਿਸਰਾਮ। ਆਦ ਜੁਗਾਦੀ ਸਗਲ ਭਗਤ, ਤਾ ਕੋ ਸੁਖ ਬਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਚਰਨ ਸ਼ਰਨ ਵਿੱਚ ਜੁੜ ਬੈਠੀ ਗੁਰੂ ਕੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀਓ, ਚੱਲ ਰਹੀ ਲੜੀਵਾਰ ਕਥਾ ਵਿਚਾਰ ਅਨੁਸਾਰ ਆਪ ਜੀ ਨੇ ਹੁਣੇ ਹੀ ਜੋ ਬਚਨਾਂ ਦਾ ਪਾਠ ਸਰਵਣ ਕੀਤਾ ਹੈ, ਕਬੀਰ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਪਹਿਲਾ ਸ਼ਲੋਕ ਆਪ ਜੀ ਨੇ ਹੁਣ ਸਰਵਣ ਕੀਤਾ। ਭਗਤ ਕਬੀਰ ਸਾਹਿਬ ਮਹਾਰਾਜ ਆਪ ਜੀ ਉਹਨਾਂ ਮਹਾਨ ਪੰਦਰਾਂ ਮਹਾਂਪੁਰਸ਼ਾਂ ਵਿੱਚੋਂ ਹਨ ਜਿਨ੍ਹਾਂ ਦੀ ਬਾਣੀ ਗੁਰੂ ਸਾਹਿਬਾਨ ਜੀ ਦੀ ਬਾਣੀ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ। ਤੇ ਕਬੀਰ ਸਾਹਿਬ ਮਹਾਰਾਜ ਐਸੇ ਮਹਾਂਪੁਰਸ਼ ਨੇ, ਗਿਣਤੀ ਦੇ ਲਿਹਾਜ਼ ਦੇ ਨਾਲ ਕਬੀਰ ਸਾਹਿਬ ਜੀ ਦੀ ਬਾਣੀ ਪੰਦਰਾਂ ਹੀ ਭਗਤਾਂ ਦੇ ਵਿੱਚੋਂ ਸਭ ਤੋਂ ਵੱਧ ਹੈ ਜੋ ਗੁਰੂ ਮਹਾਰਾਜ ਦੀ ਬਾਣੀ 'ਚ ਦਰਜ ਹੈ। ਤੋ ਚੱਲ ਰਹੀ ਲੜੀਵਾਰ ਵਿਚਾਰ ਦੇ ਵਿੱਚ ਕੱਲ੍ਹ ਦੇ ਵਿਚਾਰ ਵਿੱਚ ਚੌਬੋਲੇ ਦੀ ਸੰਪੂਰਨਤਾ ਹੋਈ ਹੈ ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਤੇਰਾਂ ਸੌ ਚੌਂਹਠ ਦੇ ਉੱਪਰ ਕਬੀਰ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਆਰੰਭ ਹੋ ਰਹੇ ਹਨ। ਸੋ ਕਬੀਰ ਸਾਹਿਬ ਜੀ ਦੇ ਜੋ ਸ਼ਲੋਕ ਹਨ, ਆਰੰਭਤਾ ਦੇ ਉੱਪਰ ਗੁਰੂ ਸਾਹਿਬ ਜੀ ਨੇ ਮੰਗਲ ਲਿਖਿਆ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਮੂਲ ਮੰਤਰ ਦਾ ਸੰਖੇਪ ਰੂਪ ਹੈ। ਸਿੱਖੀ ਦਾ ਮੁੱਢਲਾ ਸਿਧਾਂਤ ਹੈ ਇੱਕ ਓੰਕਾਰ, ਓੰਕਾਰ ਸਰੂਪ ਪਰਮਾਤਮਾ ਵਾਹਿਗੁਰੂ ਪਰਮ ਸੱਤਿਆ, ਜਿਹਨੂੰ ਵੱਖ-ਵੱਖ ਨਾਵਾਂ ਦੇ ਨਾਲ ਵੱਖ-ਵੱਖ ਧਰਮਾਂ 'ਚ ਯਾਦ ਕੀਤਾ ਜਾਂਦਾ ਹੈ। ਉਹ ਪਰਮ ਸੱਤਿਆ ਇੱਕ ਹੀ ਹੈ।
ਕਾਰ, ਕਾਰ ਦਾ ਅਰਥ ਹੈ ਸਰਬ ਵਿਆਪਕ। ਉਸ ਇੱਕ ਦਾ ਹੀ ਸਾਰੇ ਪਸਾਰਾ ਹੈ। ਦੁਨੀਆ ਦੇ ਹਰ ਇੱਕ ਜੀਵ ਜੰਤ 'ਚ, ਹਰ ਇੱਕ ਨਸਲ ਦੇ ਵਿੱਚ, ਪੇੜ ਪੌਦੇ, ਪਸ਼ੂ ਪੰਛੀ, ਦਰਖਤ, ਹਰ ਇੱਕ ਵਿੱਚ ਜੇ ਪਸਾਰਾ ਹੈ ਤਾਂ ਉਸ ਇੱਕ ਦਾ ਹੀ ਪਸਾਰਾ ਹੈ। ਸਤ ਗੁਰ ਪ੍ਰਸਾਦ, ਪੂਰਨ ਗੁਰੂ ਦੀ ਕਿਰਪਾ ਦੇ ਨਾਲ ਉਸ ਇੱਕ ਦੀ ਸੋਝੀ ਹੁੰਦੀ ਹੈ। ਉਹ ਇੱਕ ਹੀ ਪਰਮ ਸੱਤਿਆ ਸੱਤ ਹੈ। ਇਹ ਸਿੱਖੀ ਦਾ ਮੁੱਢਲਾ ਸਿਧਾਂਤ ਹੈ। ਭਗਤ ਬਾਣੀ 'ਚ ਵੀ ਗੁਰੂ ਸਾਹਿਬ ਨੇ ਵਾਰੀ-ਵਾਰੀ ਦਰਜ ਕੀਤਾ। ਇਹਦਾ ਕਾਰਨ ਇਹ ਹੈ, ਜਦੋਂ ਵੀ ਕਿਸੇ ਭਗਤ ਦਾ ਜ਼ਿਕਰ ਆਏਗਾ ਗੁਰੂ ਗ੍ਰੰਥ ਸਾਹਿਬ 'ਚ ਜਿਨ੍ਹਾਂ ਦੀ ਬਾਣੀ ਹੈ, ਜੇ ਲੋਕਲ ਥਾਵਾਂ 'ਚ ਜਿੱਥੇ ਦੇ ਉਹ ਭਗਤ ਹੋਏ ਨੇ ਉੱਥੇ ਤੁਸੀਂ ਦੇਖੋਗੇ ਤਾਂ ਉਹਨਾਂ ਦੀ ਸ਼ਖਸੀਅਤ ਨੂੰ ਸਹੀ ਤਰੀਕੇ ਨਾਲ ਬਿਆਨ ਨਹੀਂ ਕੀਤਾ ਜਾਂਦਾ। ਕਿਸੇ ਨੂੰ ਕਿਸੇ ਰੂਪ ਦੇ ਵਿੱਚ ਬਿਆਨ ਕੀਤਾ ਜਾਂਦਾ ਹੈ, ਕਿਸੇ ਨੂੰ ਕਿਸੇ ਖਾਸ ਅਵਤਾਰ ਦਾ ਪੁਜਾਰੀ ਦੱਸਿਆ ਜਾਂਦਾ ਹੈ, ਕਿਸੇ ਨੂੰ ਕਿਸੇ ਖਾਸ ਹੋਰ ਤਰੀਕੇ ਨਾਲ ਬਿਆਨ ਕੀਤਾ ਜਾਂਦਾ ਜੋ ਗੁਰਮਤਿ ਦੇ ਸਿਧਾਂਤ ਮੁਤਾਬਕ ਨਹੀਂ ਹੈ। ਪਰ ਮੂਲ ਮੰਤਰ ਸਾਨੂੰ ਇਹ ਗੱਲ ਦੱਸ ਦਿੰਦਾ ਹੈ, ਜਿੱਥੇ ਗੁਰੂ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ, ਵੀ ਜਿੰਨੇ ਵੀ ਕਬੀਰ ਸਾਹਿਬ ਦੇ ਸ਼ਲੋਕ ਨੇ ਜਾਂ ਕਿਸੇ ਵੀ ਭਗਤ ਮਹਾਂਪੁਰਸ਼ ਦੀ ਬਾਣੀ ਹੈ, ਉਸ ਨੂੰ ਤੁਸੀਂ ਇੱਕ ਓੰਕਾਰ ਦੇ ਸਿਧਾਂਤ ਦੇ ਵਿੱਚ ਦੀ ਸਮਝਣਾ ਹੈ, ਇਸ ਨਜ਼ਰੀਏ ਦੇ ਜ਼ਰੀਏ ਸਮਝਣਾ ਹੈ। ਤੋ ਇਸ ਤੋਂ ਅੱਗੇ ਮਹਾਰਾਜ ਨੇ ਸਿਰਲੇਖ ਲਿਖਿਆ, ਸ਼ਲੋਕ ਭਗਤ ਕਬੀਰ ਜੀਓ ਕੇ। ਬੜੇ ਸਤਿਕਾਰ ਨਾਲ ਲਿਖ ਰਹੇ ਹਨ, ਭਗਤ ਕਬੀਰ ਜੀਓ, ਕਬੀਰ ਸਾਹਿਬ ਜੀ ਦੇ ਇਹ ਸ਼ਲੋਕ ਨੇ। ਹੁਣ ਇਹਨਾਂ ਸ਼ਲੋਕਾਂ ਦੀ ਜੋ ਵਿਆਖਿਆ ਹੈ ਉਹ ਧਿਆਨ ਮੰਗਦੀ ਹੈ, ਕੁਝ ਇੱਕ ਸਾਵਧਾਨੀਆਂ ਮੰਗਦੀ ਹੈ। ਜਿਸ ਤਰ੍ਹਾਂ ਪਹਿਲਾਂ ਮੈਂ ਜ਼ਿਕਰ ਕਰ ਦਿੱਤਾ ਹੈ ਕਿ ਗੁਰੂ ਸਾਹਿਬ ਨੇ ਜੋ ਉੱਪਰ ਮੰਗਲ ਲਿਖਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਾਰੇ ਸ਼ਲੋਕਾਂ ਦੀ ਵਿਆਖਿਆ ਉਸ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੇ ਨਜ਼ਰੀਏ ਤੋਂ ਹੋਏਗੀ। ਦੂਜੀ ਗੱਲ, ਜਦੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਕਰ ਰਹੇ ਸਨ, ਇਹਨਾਂ ਸ਼ਲੋਕਾਂ ਦਾ ਟੀਕਾ ਕਰਨ ਲੱਗੇ ਉੱਨੀ ਸੌ ਸੰਤਾਲੀ ਦੇ ਵਿੱਚ, ਜਦੋਂ ਭਾਰਤ ਪਾਕਿਸਤਾਨ ਬਣਦਿਆ ਵੰਡ ਹੁੰਦੀ ਪੰਜਾਬ ਦੀ, ਉਹਨਾਂ ਦਿਨਾਂ ਦੇ ਵਿੱਚ ਆਪ ਜੀ ਨੇ ਟੀਕਾ ਕੀਤਾ। ਤੇ ਆਪ ਜੀ ਲਿਖਦੇ ਨੇ ਕਿ ਮੇਰੇ ਅੱਗੇ ਕਈ ਸਵਾਲ ਆਏ। ਕਈ ਕਹਿ ਦਿੰਦੇ ਆ ਕਿ ਕਬੀਰ ਸਾਹਿਬ ਮਹਾਰਾਜ ਜੀ ਵੈਸ਼ਨਵ ਭਗਤ ਸਨ। ਵੈਸ਼ਨਵ ਭਗਤ ਕਹਿੰਦੇ ਨੇ ਵਿਸ਼ਨੂੰ ਜੀ ਦੇ ਭਗਤਾਂ ਨੂੰ ਜਿਹੜੇ ਵੱਖ-ਵੱਖ ਅਵਤਾਰਾਂ ਦੀ ਪੂਜਾ ਕਰਦੇ ਆ। ਕਈਆਂ ਨੇ ਕਿਹਾ ਕਿ ਕਬੀਰ ਸਾਹਿਬ ਜੀ ਪਿੱਛੋਂ ਮੁਸਲਮਾਨ ਜੁਲਾਹੇ ਸਨ ਇਹ, ਤੇ ਉਹਨਾਂ ਦੇ ਮੁਸਲਮਾਨ ਹੋਣ ਤੇ ਬਹੁਤ ਲੋਕਾਂ ਨੇ ਜ਼ੋਰ ਦਿੱਤਾ। ਕਈਆਂ ਨੇ ਦੂਜੇ ਪਾਸੇ ਨੂੰ ਜ਼ੋਰ ਦਿੱਤਾ ਵੀ ਇਸਲਾਮ ਦੀ ਜਦੋਂ ਗੱਲ ਕਰਦੇ ਨੇ ਕਬੀਰ ਸਾਹਿਬ, ਤਾਂ ਉਹਨਾਂ ਦੇ ਜੀਵਨ 'ਚ ਇਸਲਾਮ ਨੂੰ ਸਮਝਣ ਦੀ ਜਿੰਨੀ ਡੂੰਘਾਈ ਚਾਹੀਦੀ ਹੈ ਉਨੀ ਡੂੰਘਾਈ ਹੈ ਨਹੀਂ। ਕਿਸੇ ਨੇ ਕਿਵੇਂ ਕਬੀਰ ਸਾਹਿਬ ਜੀ ਨੂੰ, ਅੱਛਾ ਕਈਆਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਕਬੀਰ ਸਾਹਿਬ ਦੀ ਜਿਹੜੀ ਬਾਣੀ ਹੈ ਉਹ 'ਚ ਬਹੁਤ ਗੱਲਾਂ ਐਸੀਆਂ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਬਾਕੀ ਬਾਣੀ ਨਾਲ ਨਹੀਂ ਮਿਲਦੀਆਂ, ਇੱਥੋਂ ਤੱਕ ਵੀ ਕਿਹਾ ਜਾਂਦਾ। ਕਬੀਰ ਸਾਹਿਬ ਦੇ ਸ਼ਲੋਕਾਂ 'ਚੋਂ ਕੁਝ ਇੱਕ ਸ਼ਲੋਕਾਂ ਦੀ ਉਦਾਹਰਨ ਦਿੱਤੀ ਜਾਂਦੀ ਹੈ, ਜਿਵੇਂ ਕਿ ਕਬੀਰ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਤੇ ਨੇਮ ਕੀਏ ਸਭੇ ਰਸਾਤਲ ਜਾਹੇ। ਕਬੀਰ ਸਾਹਿਬ ਮੱਛੀ ਦਾ ਮਾਸ ਖਾਣ ਤੋਂ ਮਨਾ ਕਰਦੇ ਨੇ। ਜਾਂ ਕਬੀਰ ਸਾਹਿਬ ਦਾ ਇੱਕ ਸ਼ਲੋਕ ਹੋਰ ਆਉਂਦਾ ਹੈ ਜਿੱਥੇ ਆਪ ਜੀ ਕਹਿੰਦੇ ਹਨ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰੜ ਮੁੰਡਾਏ। ਕਿ ਕਬੀਰ ਸਾਹਿਬ ਕੇਸਾਂ ਦੇ ਬਾਰੇ ਕਹਿੰਦੇ ਨੇ ਵੀ ਕੋਈ ਫਰਕ ਨਹੀਂ ਪੈਂਦਾ, ਚਾਹੇ ਕੇਸ ਲੰਮੇ ਰੱਖ ਲਓ ਚਾਹੇ ਬਿਲਕੁਲ ਘਰੜ ਮੁੰਡਾ ਲਓ। ਸੋ ਉਹਨਾਂ ਦੀ ਬਾਣੀ ਦੇ ਵਿੱਚੋਂ ਜਦੋਂ ਆਪ ਜੀ ਟੀਕਾ ਕਰਨ ਲੱਗੇ ਤਾਂ ਇਦਾਂ ਦੇ ਕਈ ਸਵਾਲ ਸਾਹਮਣੇ ਸਨ ਵੀ ਕਬੀਰ ਸਾਹਿਬ ਜੀ ਦੀ ਅਸਲ ਵਿਚਾਰ ਕੀ ਹੈ ਤੇ ਕਬੀਰ ਸਾਹਿਬ ਜੀ ਨੇ ਸੰਸਾਰ ਨੂੰ ਦੱਸਿਆ ਕੀ, ਸਮਝਾਇਆ ਕੀ, ਤੇ ਉਹਨਾਂ ਦੇ ਬਾਰੇ ਜਿਹੜੇ ਸੰਸੇ ਕੀਤੇ ਜਾਂਦੇ ਨੇ ਇਹਨਾਂ ਸ਼ਲੋਕਾਂ ਦੇ ਸਹੀ ਅਰਥ ਕੀ ਨੇ। ਇਹ ਸਮਝਣ ਦੇ ਲਈ ਫਿਰ ਉਹਨਾਂ ਨੂੰ ਕਈ ਮਹੀਨੇ ਦੀ ਮਿਹਨਤ ਲੱਗੀ ਤੇ ਕਈ ਮਹੀਨੇ ਦਿਨ ਰਾਤ ਜਦੋਂ ਚਿੰਤਨ ਕੀਤਾ, ਫਿਰ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਵੰਡ ਹੁੰਦੀ ਹੈ ਉਦੋਂ ਹੱਲੇ ਹੋਏ, ਬਹੁਤ ਕਤਲੋਗਾਰਤ ਹੋਈ, ਦਿਨ ਰਾਤ ਇਦਾਂ ਦੀਆਂ ਕਹਾਣੀਆਂ ਸੁਣਨੀਆਂ। ਫਿਰ ਪ੍ਰੋਫੈਸਰ ਸਾਹਿਬ ਸਿੰਘ ਲਿਖਦੇ ਨੇ, ਕਹਿੰਦੇ ਮਨ ਵਿਚਲਿਤ ਹੋ ਜਾਣਾ ਇਦਾਂ ਦੀਆਂ ਗੱਲਾਂ ਸੁਣ ਕੇ। ਫਿਰ ਮਨ ਨੂੰ ਟਿਕਾ ਕੇ ਟਿਕਾਣੇ ਤੇ ਲੈ ਕੇ ਆਉਣ ਲਈ ਫਿਰ ਜਿੰਨੇ ਪਹਿਲਾਂ ਟੀਕੇ ਕੀਤੇ ਸੀ ਬਾਣੀਆਂ ਦੇ ਉਹ ਸਾਰੇ ਲੜੀਵਾਰ ਪੜ੍ਹਨੇ, ਦੁਬਾਰਾ ਪੜ੍ਹ ਕੇ ਫਿਰ ਆਪਣੀ ਸੁਰਤ ਨੂੰ ਲੈ ਕੇ ਆਉਣਾ ਉੱਥੇ ਵੀ ਬਾਣੀ ਦੀ ਵਿਚਾਰ, ਗੁਰੂ ਦੀ ਵਿਚਾਰ ਕੀ ਹੈ। ਫਿਰ ਕਬੀਰ ਸਾਹਿਬ ਦੇ ਸ਼ਲੋਕਾਂ ਨੂੰ ਵਿਚਾਰਨਾ। ਤੋ ਇਦਾਂ ਲੰਮੀ ਜੱਦੋ-ਜਹਿਦ ਦੇ ਨਾਲ, ਵਿਚਾਰ ਦੇ ਨਾਲ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ। ਫਿਰ ਕਬੀਰ ਸਾਹਿਬ ਦੇ ਸ਼ਲੋਕਾਂ ਦੇ ਵਿੱਚੋਂ ਜੋ ਪ੍ਰਾਪਤੀ ਹੋਈ, ਪ੍ਰਾਪਤੀ ਕੀ ਹੋਈ ਕਿ ਕਬੀਰ ਸਾਹਿਬ ਦੇ ਜਿਹੜੇ ਸ਼ਲੋਕ ਨੇ ਇਹ ਕੇਵਲ ਇੱਕ ਇੱਕ ਕਰਕੇ ਸ਼ਲੋਕ ਦੇਖਣੇ ਨਹੀਂ ਚਾਹੀਦੇ, ਇਹਨਾਂ ਦੇ ਅਰਥਾਂ ਨੂੰ ਇੱਕ ਇੱਕ ਕਰਕੇ ਨਾ ਦੇਖੋ। ਕਬੀਰ ਸਾਹਿਬ ਦੇ ਸ਼ਲੋਕਾਂ ਦਾ ਜਿਹੜਾ ਵਹਾਅ ਹੈ ਉਹ ਜੁੱਟ ਦੇ ਰੂਪ ਦੇ ਵਿੱਚ ਹੈ। ਜਿਸ ਤਰ੍ਹਾਂ ਕਿ ਪਹਿਲੇ ਬਾਰਾਂ ਸ਼ਲੋਕ ਇੱਕ ਇੱਕੋ ਹੀ ਪੈਟਰਨ 'ਚ ਚੱਲਦੇ ਨੇ, ਇੱਕ ਵਿਸ਼ੇ ਤੇ ਚੱਲਦੇ ਨੇ।
ਇਦਾਂ ਹੀ ਅੱਗੇ ਜਾ ਕੇ ਉਹਨਾਂ ਨੇ ਫਿਰ ਦੱਸਿਆ ਕਿ ਸ਼ਲੋਕਾਂ ਦਾ ਕਬੀਰ ਸਾਹਿਬ ਜੀ ਦੇ ਇਹ ਜੁੱਟ ਬਣੇ ਹੋਏ ਨੇ ਵੀ ਪੰਦਰਾਂ ਸ਼ਲੋਕ ਇਦਾਂ ਚੱਲਣਗੇ, ਤੀਹ ਸ਼ਲੋਕ ਕਿਸੇ ਇੱਕ ਗੱਲ ਤੇ ਚੱਲਣਗੇ, ਇੱਕ ਵਿਸ਼ੇ ਬਣੇ ਹੋਏ ਨੇ। ਜਦੋਂ ਉਸ ਵਿਸ਼ੇ ਦੇ ਮੁਤਾਬਕ ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ, ਤੀਜੇ ਤੋਂ ਚੌਥਾ ਸ਼ਲੋਕ ਵਿਚਾਰਾਂਗੇ, ਅਰਥ ਵੀ ਸਪਸ਼ਟ ਹੁੰਦੇ ਜਾਣਗੇ ਤੇ ਸਮਝ ਵੀ ਪੈਂਦੀ ਜਾਏਗੀ ਕਿ ਕਬੀਰ ਸਾਹਿਬ ਸਾਨੂੰ ਸਮਝਾ ਕੀ ਰਹੇ ਨੇ। ਸੋ ਜਿਹੜਾ ਪਹਿਲਾ ਹੈ, ਸ਼ੁਰੂਆਤੀ ਹੈ, ਕਬੀਰ ਸਾਹਿਬ ਦੇ ਪਹਿਲੇ ਬਾਰਾਂ ਸ਼ਲੋਕ ਇੱਕ ਵਿਸ਼ੇ ਤੇ ਨੇ। ਉਹ ਵਿਸ਼ਾ ਕੀ ਹੈ? ਪਹਿਲੇ ਬਾਰਾਂ ਸ਼ਲੋਕਾਂ ਦਾ ਵਿਸ਼ਾ ਹੈ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਨਾ, ਤੇ ਸਿਮਰਨ ਕਰਨ ਦੇ ਲਈ ਕਿਸੇ ਤਰ੍ਹਾਂ ਦੇ ਕੋਈ ਵਿਸ਼ੇਸ਼ ਜਿਹੜੀਆਂ ਚੀਜ਼ਾਂ ਲੋਕੀ ਵਰਤਦੇ ਆ ਉਹਨਾਂ ਦੀ ਜ਼ਰੂਰਤ ਨਹੀਂ ਹੈ। ਕੋਈ ਖਾਸ ਧਾਰਮਿਕ ਚਿੰਨ੍ਹ ਵਰਤ ਕੇ ਹੀ ਸਿਮਰਨ ਹੋ ਸਕਦਾ ਹੈ, ਜਾਂ ਕਿਸੇ ਖਾਸ ਜਾਤ ਦੇ ਲੋਕੀ ਰੱਬ ਦਾ ਨਾਂ ਲੈ ਸਕਦੇ ਆ। ਕੁਝ ਇੱਕ ਖਾਸ ਜਾਤੀਆਂ ਜੇ ਵਰਨਾਂ ਦੇ ਲੋਕਾਂ ਨੂੰ ਰੱਬ ਦਾ ਨਾਮ ਲੈਣ ਦੀ ਆਗਿਆ ਨਹੀਂ ਸੀ। ਕਬੀਰ ਸਾਹਿਬ ਕਹਿੰਦੇ ਅਜਿਹੀ ਕੋਈ ਗੱਲ ਨਹੀਂ ਹੈ। ਵਾਹਿਗੁਰੂ ਦਾ ਨਾਮ ਲੈਂਦੇ ਹੋਏ ਕਈ ਵਾਰੀ ਮਨ ਦਾ ਡਿੱਗਣ ਡੋਲਾ ਚੱਲ ਪੈਂਦਾ, ਤਾਂ ਇਹ ਦੱਸਿਆ ਕਿ ਜੇ ਆਪਾਂ ਚੱਲੇ ਆ ਤੇ ਕਿਵੇਂ ਦ੍ਰਿੜਤਾ ਦੇ ਨਾਲ ਇਸ ਰਸਤੇ ਉੱਪਰ ਚੱਲਣਾ ਹੈ। ਤੋ ਇਦਾਂ ਦੀਆਂ ਗੱਲਾਂ ਨੂੰ ਪਹਿਲਾਂ ਬਾਰਾਂ ਸ਼ਲੋਕਾਂ ਦੇ ਵਿੱਚ ਆਪ ਜੀ ਨੇ ਸਮਝਾਇਆ ਹੈ। ਆਓ ਆਪਣੇ ਕੋਲ ਜਿੰਨਾ ਕੁ ਸਮਾਂ ਪਹਿਲੇ ਸ਼ਲੋਕ ਤੋਂ ਆਰੰਭ ਤਾਂ ਕਰਦੇ ਹਾਂ। ਸਾਰੀ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਬੀਰਾ ਮੇਰੀ ਸਿਮਰਨੀ ਰਸਨਾ ਉਪਰ ਰਾਮ। ਸਿਮਰਨ ਦੀ ਦਾ ਅਰਥ ਹੁੰਦਾ ਹੈ ਮਾਲਾ, ਜਿਹਦੇ ਜ਼ਰੀਏ ਲੋਕੀ ਸਿਮਰਨ ਕਰਦੇ ਆ। ਰਸਨਾ ਉੱਪਰ ਰਾਮ, ਮੈਂ ਆਪਣੀ ਰਸਨਾ ਤੋਂ ਰਾਮ ਰਾਮ ਪ੍ਰਭੂ ਜੀ ਦਾ, ਭਗਵਾਨ ਜੀ ਦਾ ਨਾਮ ਜਪਦਾ, ਤੇ ਭਗਵਾਨ ਜੀ ਦਾ ਨਾਮ ਰਸਨਾ ਤੋਂ ਜਪਣਾ ਹੀ ਮੇਰੀ ਸਿਮਰਨੀ ਹੈ, ਮੇਰੀ ਮਾਲਾ ਹੈ। ਭਾਵ ਕਿ ਮੈਂ ਵੱਖਰੇ ਤੌਰ ਤੇ ਕੋਈ ਮਾਲਾ ਲੈ ਕੇ ਨਾਮ ਆਦਿਕ ਨਹੀਂ ਜਪਦਾ ਹਾਂ। ਸਿਮਰਨ ਜੀ ਜਾਂ ਮਾਲਾ ਦਾ ਧਾਰਮਿਕ ਜਗਤ ਵਿੱਚ ਬੜਾ ਵੱਡਾ ਮਹੱਤਵ ਰਿਹਾ ਹੈ। ਮਾਲਾ ਦੇ ਵੀ ਕਈ ਰੂਪ ਨੇ। ਜਦੋਂ ਕੋਈ ਭਾਰਤੀ ਹਿੰਦੂ ਲੋਕ ਮਾਲਾ ਫੇਰਦੇ ਐ, ਉਹ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਫੇਰਦੇ ਐ। ਜਦੋਂ ਮੁਸਲਮਾਨ ਵੀਰ ਮਾਲਾ ਫੇਰਦੇ ਐ, ਉਹ ਇੱਕ ਸੌ ਇੱਕ ਮਣਕੇ ਦੀ ਮਾਲਾ ਫੇਰਦੇ ਐ, ਕਿਉਂਕਿ ਕੁਰਾਨ ਦੇ ਵਿੱਚ ਖੁਦਾ ਦੇ ਸੌ ਨਾਮ ਆਏ ਹਨ ਤੇ ਇੱਕ ਸੌ ਇੱਕ ਨਾਮ ਦੇ ਜ਼ਰੀਏ ਉਹ ਖੁਦਾ ਦੇ ਕੁਰਾਨ ਦੇ ਨਾਮਾਂ ਨੂੰ ਯਾਦ ਕਰਦੇ ਆ।
ਤੇ ਜਿਹੜਾ ਮਾਲਾ ਜਿੱਥੋਂ ਮਾਲਾ ਸ਼ੁਰੂ ਹੁੰਦੀ ਹੈ, ਖਤਮ ਹੁੰਦੀ ਹੈ, ਹਿੰਦੂ ਲੋਕ ਉਹਨੂੰ ਮੇਰੂ ਮਣਕਾ ਕਹਿ ਦਿੰਦੇ ਹੈ, ਮੁਸਲਮਾਨ ਉਹਨੂੰ ਇਮਾਮ ਕਹਿ ਦਿੰਦੇ ਹੈ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ 'ਚ ਜ਼ਿਕਰ ਕੀਤਾ ਹੈ, ਮਾਲਾ ਤਸਬੀਹ ਤੋੜ ਕੇ ਜਿਉ ਸੋ ਤਿਮੈ ਅਠੋਤਰ ਲਾਇਆ। ਕਿ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਤੇ ਆਏ, ਗੁਰੂ ਸਾਹਿਬ ਨੇ ਮਾਲਾ ਤੇ ਤਸਬੀਹ ਤੋੜ ਦਿੱਤੀ ਹੈ। ਮਾਲਾ ਤੇ ਤਸਬੀਹ ਤੋੜ ਦਿੱਤੀ ਵੀ ਨਾ ਇੱਕ ਸੌ ਅੱਠ ਨਾਲ ਗੱਲ ਬਣਨੀ ਹੈ, ਨਾ ਇੱਕ ਸੌ ਇੱਕ ਨਾਲ ਗੱਲ ਬਣਨੀ ਹੈ। ਗੱਲ ਉਦੋਂ ਬਣਨੀ ਹੈ ਜਦੋਂ ਤੁਹਾਡੀ ਭਾਵਨਾ ਬਣੇਗੀ। ਤੋ ਗਿਣਤੀਆਂ ਦੇ ਚੱਕਰਾਂ 'ਚੋਂ ਗੁਰੂ ਸਾਹਿਬ ਨੇ ਕੱਢਿਆ, ਮਾਲਾ ਤਸਬੀਹ ਤੋੜ ਕੇ ਜਿਉ ਸਿਉ ਤਿਮੈ ਅਠੱਤਰ ਲਾਇਆ। ਭਾਈ ਗੁਰਦਾਸ ਜੀ ਲਿਖਦੇ ਨੇ। ਸੋ ਮਾਲਾ ਜਿਹੜੀ ਹੈ ਛੋਟੀ ਜਿਹੜੀ ਹੱਥ 'ਚ ਪਾਉਣੇ ਆ, ਗੁੱਟ 'ਚ ਕਈ ਲੋਕੀ ਪਾ ਲੈਂਦੇ ਆ, ਉਹ ਸਤਾਈ ਮਣਕਿਆਂ ਦੀ ਹੁੰਦੀ ਹੈ। ਬੋਧੀ ਲੋਕ ਜਿਹੜੇ ਮਾਲਾ ਫੇਰਦੇ ਉਹਨਾਂ ਦਾ ਵੱਖਰਾ ਤਰੀਕਾ, ਉਹ ਇੱਕ ਗੋਲ ਜਿਹਾ ਹੱਥ ਵਿੱਚ ਜੰਤਰ ਜਿਹਾ ਫੜ ਲੈਂਦੇ ਨੇ, ਉਹਨੂੰ ਇਸ ਤਰ੍ਹਾਂ ਘੁਮਾਉਂਦੇ ਨੇ, ਉਹ 'ਤੇ ਕੁਝ ਮੰਤਰ ਲਿਖੇ ਹੁੰਦੇ ਨੇ, ਕੁਝ ਉਹ ਜਾਪ ਕਰਦੇ ਨੇ। ਇਸ ਤਰ੍ਹਾਂ ਮੰਤਰਾਂ ਨੂੰ ਉਹ ਕਹਿੰਦੇ ਵੀ ਹਵਾ ਦੇ ਵਿੱਚ ਸਰਕੂਲੇਟ ਹੁੰਦੇ ਆ ਤੇ ਹਵਾ ਸ਼ੁੱਧ, ਵਾਤਾਵਰਨ ਪਵਿੱਤਰ ਹੁੰਦਾ ਹੈ। ਉਹਨਾਂ ਦੀ ਆਪਣੀ ਸੋਚ ਹੈ। ਈਸਾਈ ਪ੍ਰਚਾਰਕ ਵੀ ਮਾਲਾ ਰੱਖਦੇ ਆ। ਸੋ ਮਾਲਾ ਇੱਕ ਧਾਰਮਿਕ ਚਿੰਨ੍ਹ ਮੰਨਿਆ ਗਿਆ ਤੇ ਕਈ ਲੋਕੀ ਇਹਦੇ ਜ਼ਰੀਏ ਜਪਦੇ ਆ, ਜਾਂ ਸ਼ੁਰੂਆਤ ਕੁਝ ਕੋਈ ਜਪਣ ਵੀ ਲੱਗ ਜਾਏ, ਚਲੋ ਗਲਤ ਵੀ ਨਹੀਂ ਹੈ ਜੋ ਰੱਬ ਦਾ ਨਾਂ ਲੈ ਰਿਹਾ। ਪਰ ਹੁਣ ਜਿਹੜਾ ਗੁਰੂ ਨਾਨਕ ਦਾ ਧਰਮ ਹੈ, ਫਲਸਫਾ ਹੈ, ਇਹ ਫਲਸਫਾ ਖੜਾ ਹੈ ਕਿਰਤ ਕਰਨ ਦੇ ਉੱਪਰ। ਜੇ ਕਿਰਤ ਗੁਰੂ ਨਾਨਕ ਦੇ ਫਲਸਫੇ ਵਿੱਚੋਂ ਕੱਢ ਦਿੱਤੀ ਜਾਏ ਤਾਂ ਸਾਧ ਸੰਗਤ ਜੀ ਇਹ ਸਾਰੇ ਜਿਹੜਾ ਹੈ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਕਾਇਮ ਨਹੀਂ ਰਹਿ ਸਕੇਗਾ। ਕਿਰਤੀ ਬੰਦਾ ਹੀ ਆਪਣੀ ਗੱਲ ਜੁਰਤ ਨਾਲ ਕਹਿ ਸਕਦਾ ਹੈ। ਕਿਰਤੀ ਬੰਦੇ ਅੰਦਰ ਹੀ ਦੁਨੀਆ ਦੇ ਦੁੱਖਾਂ ਸੁੱਖਾਂ ਨਾਲ ਲੜਨ ਦਾ ਜਿਗਰਾ ਹੁੰਦਾ ਆ, ਤੇ ਕਿਰਤੀ ਬੰਦਾ ਹੀ ਸੰਸਾਰ ਦੀ ਸਚਾਈ ਨੂੰ ਜਿੰਨੀ ਕੁ ਡੂੰਘਾਈ ਨਾਲ ਸਮਝਦਾ, ਆਮ ਬੰਦਾ ਨਹੀਂ ਸਮਝ ਸਕਦਾ ਹੈ। ਕਬੀਰ ਸਾਹਿਬ ਕਿਰਤੀ ਨੇ, ਕੱਪੜਾ ਬੁਣਦੇ ਐ, ਕੱਪੜਾ ਬੁਣਦੇ ਹੋਏ ਤਾਣਾ ਪੇਟਾ ਤਿਆਰ ਕਰਨਾ, ਸਾਰੇ ਜੋ ਵੀ ਕੋਈ ਆਪਣਾ ਕੰਮ ਸੀ, ਹੁਣ ਦਿਨ ਰਾਤ ਉਹਨਾਂ ਦੇ ਤਾਂ ਹੱਥਾਂ 'ਚ ਅੱਟਣ ਪਏ ਰਹਿੰਦੇ ਸਨ ਆਪਣਾ ਕੰਮ ਕਰਦੇ ਹੋਏ। ਸੋ ਉਹਨਾਂ ਦੇ ਕੋਲੇ ਕੋਈ ਇਹੋ ਜਿਹਾ ਸਮਾਂ ਜਾਂ ਕੋਈ ਵੀ ਮਾਲਾ ਰੱਖ ਕੇ ਉਹ ਫੇਰਦੇ ਹੋਣ, ਜਪਦੇ ਹੋਣ, ਨਹੀਂ ਸੀ। ਰਵਿਦਾਸ ਮਹਾਰਾਜ ਜੀ, ਆਪ ਜੀ ਦਾ ਵੀ ਦਸਾਂ ਨੌਹਾਂ ਦੀ ਕਿਰਤ ਦਾ ਕੰਮ ਸੀ। ਧੰਨਾ ਜੀ ਮਹਾਰਾਜ ਪਹਿਲੇ ਸਮਿਆਂ 'ਚ ਆਪ ਜਾਣਦੇ ਹੋ ਵੀ ਖੇਤੀ ਕਰਨੀ, ਉਹ ਵੀ ਰਾਜਸਥਾਨ ਦਾ ਇਲਾਕਾ ਜਿੱਥੇ ਪਾਣੀ ਦੀ ਕਮੀ ਹੋਵੇ, ਦਿਨ ਰਾਤ ਬੰਦਾ ਖੱਪ ਜਾਂਦਾ ਹੈ। ਇੱਕ ਦੂਜੇ ਨਾਲ ਬੀੜੀ ਤੇ ਕੰਮ ਕਰਦੇ ਸਨ ਵੀ ਅੱਜ ਤੂੰ ਮੇਰੇ ਨਾਲ ਕਰਾ ਦੇ, ਕੱਲ੍ਹ ਨੂੰ ਮੈਂ ਤੇਰੇ ਨਾਲ ਕਰ ਦੂੰਗਾ। ਸੋ ਇਹ ਜਿਹੜੇ ਮਹਾਂਪੁਰਸ਼ ਹੋਏ ਨੇ ਪ੍ਰੈਕਟੀਕਲ ਜੀਵਨ ਵਾਲੇ ਹੋਏ ਨੇ, ਤੋ ਇਹਨਾਂ ਕੋਲ ਇਹੋ ਜਿਹਾ ਕੋਈ ਸਮਾਂ ਨਹੀਂ ਸੀ ਹੁੰਦਾ ਜਿਸ ਤਰ੍ਹਾਂ ਕਿ ਵੀ ਇਸ ਤਰ੍ਹਾਂ ਦਾ ਆਸਣ ਵਿਛਾ ਲਓ, ਇੱਦਾਂ ਦੀ ਮਾਲਾ ਹੱਥ 'ਚ ਫੜ ਲਓ, ਇਸ ਤਰ੍ਹਾਂ ਆਪਾਂ ਜਾਪ ਕਰਨਾ।
ਮੈਂ ਫੇਰ ਰਿਪੀਟ ਕਰ ਦਿਆਂ ਵੀ ਆਪਣੇ ਵਰਗੇ ਸਧਾਰਨ ਲੋਕ ਜਿਹੜੇ ਆ, ਚਲੋ ਸ਼ੁਰੂਆਤੀ ਤੌਰ ਤੇ ਕੋਈ ਮਾਲਾ ਲੈ ਲੈ ਵੱਖਰੀ ਗੱਲ ਹੈ, ਪਰ ਇਹਦੀ ਅੱਗੇ ਤੱਕ ਪ੍ਰਵਾਨਤਾ ਆਪਾਂ ਨੂੰ ਵੀ ਨਹੀਂ ਹੈ। ਇਹ ਅਸਲ ਚੀਜ਼ ਕੀ ਹੈ ਗੁਰਮਤਿ ਵਿੱਚ? ਕਬੀਰ ਸਾਹਿਬ ਮਹਾਰਾਜ ਕਹਿੰਦੇ ਰਸਨਾ ਉੱਪਰ ਰਾਮ। ਮੈਂ ਆਪਣੀ ਰਸਨਾ ਤੋਂ ਪ੍ਰਭੂ ਜੀ ਦਾ, ਵਾਹਿਗੁਰੂ ਜੀ ਦਾ, ਰਾਮ ਜੀ ਦਾ, ਭਗਵਾਨ ਜੀ ਦਾ, ਅੱਲਾ ਦਾ ਨਾਮ ਜਪਦਾ। ਨਾਮ ਜਪਣਾ ਹੀ ਮੇਰੀ ਮਾਲਾ ਹੈ, ਕਿਉਂਕਿ ਮੈਂ ਆਪਣੀ ਕਿਰਤ ਵੀ ਕਰਨੀ ਹੈ ਤੇ ਕਿਰਤ ਕਰਦੇ ਕਰਦੇ ਮੈਂ ਨਾਲ ਨਾਲ ਰਾਮ ਰਾਮ ਜਪੀ ਜਾਂਦਾ, ਅੱਲਾ ਅੱਲਾ ਕਹੀ ਜਾਂਦਾ, ਇਹ ਮੇਰੀ ਮਾਲਾ ਹੈ। ਆਦ ਜੁਗਾਦਿ ਸਗਲ ਭਗਤ ਤਾ ਕੋ ਸੁਖ ਵਿਸਰਾਮ। ਹੁਣ ਕਬੀਰ ਸਾਹਿਬ ਐਗਜ਼ਾਮਪਲ ਦਿੰਦੇ ਆ, ਆਦ ਜੁਗਾਦੀ। ਆਦ ਕਹਿੰਦੇ ਨੇ ਮੁੱਢ ਤੋਂ, ਜੁਗਾਦ ਕਹਿੰਦੇ ਨੇ ਯੁੱਗਾਂ ਦਾ ਮੁੱਢ। ਤੁਸੀਂ ਜਿੰਨੀਆਂ ਵੀ ਸਾਖੀਆਂ ਸੁਣ ਲਓ, ਪੜ੍ਹ ਲਓ, ਮੁੱਢ ਤੋਂ, ਯੁੱਗਾਂ ਦੇ ਮੁੱਢ ਤੋਂ ਜਿਹੜੇ ਵੀ ਰੱਬ ਜੀ ਦੇ ਭਗਤ ਹੋਏ ਨੇ, ਉਹਨਾਂ ਨੇ ਆਪਣੀ ਰਸਨਾ ਦੀ ਮਾਲਾ ਦੇ ਜ਼ਰੀਏ ਜਦੋਂ ਜਪਿਆ ਹੈ, ਤਾਂ ਕੋ ਉਹਨਾਂ ਨੂੰ ਸੁਖ ਵਿਸ਼ਰਾਮ, ਆਤਮਿਕ ਸੁੱਖ ਤੇ ਆਤਮਿਕ ਟਿਕਾਓ ਸਿਮਰਨ ਵਿੱਚੋਂ ਹੀ ਮਿਲਿਆ ਹੈ। ਸੋ ਆਪਣੀ ਜੀਭ ਦੇ ਨਾਲ, ਰਸਨਾ ਦੇ ਨਾਲ ਸਿਮਰਨ ਕਰਨਾ, ਇਹੋ ਹੀ ਸਾਡੇ ਲਈ ਮਾਲਾ ਹੈ, ਜਿਹਦੇ ਬਾਰੇ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਤੋ ਸਮੇਂ ਦੀ ਸਮਾਪਤੀ ਹੈ। ਪਹਿਲੇ ਸ਼ਲੋਕ ਦੀ ਸੰਖੇਪ ਵਿਆਖਿਆ ਕਿ ਵਾਹਿਗੁਰੂ ਜੀ ਦਾ ਨਾਮ ਜਪਣ ਲਈ ਤੁਹਾਡੇ ਕੋਲ ਭਾਵਨਾ ਹੋਣੀ ਜ਼ਰੂਰੀ ਹੈ, ਕੋਈ ਚੀਜ਼ਾਂ ਹੋਣੀਆਂ ਜ਼ਰੂਰੀ ਨਹੀਂ ਹੈ ਕਿ ਮੇਰੇ ਕੋਲ ਜੇ ਮਾਲਾ ਹੋਏਗੀ ਜਾਂ ਕੋਈ ਫਲਾਣੀ ਚੀਜ਼ ਦਾ ਆਸਣ ਹੋਏਗਾ ਜਾਂ ਮੈਂ ਕਿਸੇ ਖਾਸ ਥਾਂ ਤੇ ਜਾ ਕੇ ਨਾਮ ਜਪ ਸਕਾਂਗਾ ਜਾਂ ਮੈਨੂੰ ਕੋਈ ਖਾਸ ਸਮਾਂ ਆਏਗਾ ਉਦੋਂ ਹੀ ਮੈਂ ਨਾਮ ਜਪਾਂਗਾ। ਨਹੀਂ, ਭਗਤ ਜੀ ਕਹਿੰਦੇ ਹਨ ਭਾਈ ਆਪਣੀ ਰਸਨਾ ਤੇ ਨਾਮ ਜਪੋ, ਆਦਿ ਤੋਂ ਜੁਗਾਦ ਤੱਕ ਇਹਦੇ ਨਾਲ ਕਲਿਆਣ ਹੋਈ ਹੈ। ਅਸੀਂ ਵੀ ਆਪਣੀ ਕਿਰਤ ਕਮਾਈ ਕਰਦੇ ਹੋਏ ਨਾਮ ਜਪਦੇ ਹਾਂ, ਸਾਡੀ ਕਿਰਤ ਵੀ ਚੱਲੀ ਜਾਂਦੀ ਹੈ, ਨਾਲ ਨਾਲ ਨਾਮ ਰੂਪੀ ਮਾਲਾ ਵੀ ਚੱਲਦੀ ਰਹਿੰਦੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਦੇ ਬਚਨਾਂ ਨੂੰ ਗੁਰੂ ਸਾਹਿਬ ਨੇ ਜਿਵੇਂ ਸਮਝਾਇਆ ਉਵੇਂ ਆਪਾਂ ਸਮਝ ਕੇ ਆਪਣੇ ਜੀਵਨ 'ਚ ਕਮਾ ਸਕੀਏ, ਇਹ ਅਰਦਾਸ ਬੇਨਤੀ ਹੈ ਜੀ। ਦਾਸ ਵੱਲੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਓ ਸਾਧ ਸੰਗਤ ਜੀ ਬੇਨਤੀ ਕਰਦੇ ਹਾਂ, ਸਤਿਕਾਰਯੋਗ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਆਪ ਜੀਆਂ ਦੇ ਜੋ ਦੀਵਾਨ ਨੇ, ਅੱਜ ਦਾ ਕੀਰਤਨ, ਕੱਲ੍ਹ ਨੂੰ ਸ਼ੁੱਕਰਵਾਰ, ਸ਼ਨੀਵਾਰ ਸ਼ਾਮ ਦਾ ਕੀਰਤਨ ਆਪਣੇ ਇੱਥੇ ਹੀ ਦੀਵਾਨ ਹੋਣਗੇ ਭਾਈ ਸਾਹਿਬ ਜੀ ਦੇ। ਉਪਰੰਤ ਐਤਵਾਰ ਦੇ ਦਿਨ ਦੇ ਦੀਵਾਨ ਹੋਣਗੇ ਆਪਣੇ ਕੋਲੇ ਸਵਾ।